ਪ੍ਰਧਾਨ ਵੀ ਬਣਾ ਲਿਆ ਜੀ, ਪ੍ਰਧਾਨ ਉਦੋਂ ਵੀ ਸੁਸਤ ਹੈ ਜੀ। ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਕਾਲੀ ਮਾਤਾ ਮੰਦਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਗੋਡੇ ਗੋਡੇ ਦੇ ਟੋਏ ਹੋਏ ਪਏ ਨੇ।
ਸੁਣਾਈ ਨਹੀਂ। ਨਹਿਲ ਸਾਹਿਬ ਸਾਡੀ ਜਾਤੀ ਸ਼ਬਦ ਬੋਲਦੇ ਨੇ ਸਾਡੇ ਪ੍ਰਤੀ, ਸਾਡੇ ਪ੍ਰਧਾਨ ਜੀ ਨੂੰ ਧਮਕੀਆਂ ਦਿੰਦੇ ਨੇ, ਸੀਨੀਅਰ ਵਾਈਸ ਪ੍ਰਧਾਨ ਦੇ ਹਸਬੰਡ ਨੂੰ, ਕਿ ਤੁਹਾਨੂੰ ਅਸੀਂ ਪਾਰਟੀ ਚੋਂ ਬਾਹਰ ਕਰ ਦਾਂਗੇ।
ਜਾਂ ਤੁਹਾਡੇ ਨਾਲ ਅਗਲੀ ਮੀਟਿੰਗ ਕਰਾਂਗੇ 30 ਤਰੀਕ ਨੂੰ, ਤੁਹਾਨੂੰ ਉੱਦੇ ਦੱਸਾਂਗੇ ਵੀ ਕਿਸ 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 ਲੀਡਰ ਵਾਸਤੇ ਸੀਟ ਤੇ। ਅੱਜ ਸਾਰੇ ਇਕੱਠੇ ਹੋਏ ਨੇ ਜੀ ਪ੍ਰਧਾਨ ਦੇ ਵਿਸ਼ੇ ਤੇ, ਸ਼ਹਿਰ ਦੇ ਵਿਸ਼ੇ ਤੇ, ਵੀ ਕਮੇਟੀ 'ਚ ਕੋਈ ਕੰਮ ਨਹੀਂ ਹੋ ਰਿਹਾ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਪਹਿਲਾਂ 3.5 ਸਾਲ ਤਾਂ ਮੈਡਮ ਜੀ ਨੇ ਕੱਢਤੇ, ਕੋਈ ਕੰਮ ਨਹੀਂ ਹੋਇਆ। 3.5 ਸਾਲ ਦੇ ਵਿੱਚ ਉਰੇ ਸੰਗਰੂਰ ਸ਼ਹਿਰ ਦਾ ਕੋਈ ਕੰਮ ਨਹੀਂ ਹੋਇਆ। ਨਰਿੰਦਰ ਕੌਰ ਭਰਾਜ ਜੀ ਦੇ ਵਕਤ ਕੋਈ ਕੰਮ ਨਹੀਂ ਹੋਇਆ ਜੀ ਉਰੇ। ਉਸ ਤੋਂ ਬਾਅਦ ਉਰੇ ਨਗਰ ਕੌਂਸਲ ਦੇ ਪ੍ਰਧਾਨ ਨਹਿਲ ਜੀ ਨੂੰ ਬਣਾਇਆ। ਅਸੀਂ ਆਜ਼ਾਦ 6-7 ਕੌਂਸਲਰ ਜਿੱਤੇ ਸੀਗੇ, ਜਿਨ੍ਹਾਂ ਨੇ ਆਪ ਪਾਰਟੀ ਨੂੰ, 9 ਕੌਂਸਲਰਾਂ ਨੇ ਆਪ ਪਾਰਟੀ ਨੂੰ ਵੋਟ ਪਾਈ ਤੇ ਪ੍ਰਧਾਨ ਵੀ ਬਣਾ ਲਿਆ ਜੀ। ਪ੍ਰਧਾਨ ਉਦੋਂ ਵੀ ਸੁਸਤ ਹੈ ਜੀ। ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਕਾਲੀ ਮਾਤਾ ਮੰਦਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਗੋਡੇ ਗੋਡੇ ਦੇ ਟੋਏ ਹੋਏ ਪਏ ਨੇ ਜੀ। ਡੀਸੀ ਦਫ਼ਤਰ ਵਾਲੀ ਰੋਡ ਹੈ, ਉਹਦੇ ਸਾਰੇ ਟੋਏ ਹੋਏ ਪਏ ਨੇ ਜੀ। ਵਰਕ ਆਰਡਰ ਵੀ ਹੋਏ ਪਏ ਨੇ, ਪਰ ਇੱਥੇ ਕੋਈ ਨਾ ਈਓ ਹੈ, ਨਾ ਇੱਥੇ ਕੋਈ ਜੇਈ ਹੈ, ਨਾ ਕੋਈ ਉਰੇ ਕੰਮ ਹੁੰਦਾ, ਨਾ ਕੋਈ ਕੰਮ ਕਰਾਉਣ ਨੂੰ ਤਿਆਰ ਹੈ, ਨਾ ਹੀ ਕਿਸੇ ਨੂੰ ਲੱਗਦਾ ਵੀ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਹੈ। ਸਾਰੇ ਲੋਕ ਇੱਥੇ ਪੋਲੀਟੀਕਲੀ ਖੇਡ ਰਹੇ ਨੇ, ਖੇਡ ਰਹੇ ਨੇ, ਕੰਮ ਕੋਈ ਨਹੀਂ ਕਰ ਰਿਹਾ। ਕਿਸੇ ਵੀ ਪਾਰਟੀ ਦੇ ਬੰਦੇ ਨੂੰ ਸੰਗਰੂਰ ਸ਼ਹਿਰ ਨਾਲ ਕਿਸੇ ਨੂੰ ਪਿਆਰ ਨਹੀਂ। ਸਾਰੇ ਲੋਕ ਇੱਥੇ ਪੋਲੀਟੀਕਲੀ ਗੇਮ ਖੇਡ ਰਹੇ ਨੇ, ਜਿਹਦੇ ਕਰਕੇ ਸੰਗਰੂਰ ਦਾ ਵਿਨਾਸ਼ ਹੋ ਰਿਹਾ ਹੈ, ਕੋਈ ਕੰਮ ਨਹੀਂ ਹੋ ਰਿਹਾ। ਐਮਸੀ ਸਾਰੇ ਦੁਖੀ ਨੇ। ਅੱਜ 11 ਐਮਸੀ ਉਰੇ ਨੇ, 9 ਆਪ ਪਾਰਟੀ ਦੇ ਅਸਤੀਫਾ ਦੇਣ ਨੂੰ ਤਿਆਰ ਨੇ, ਦੋ ਆਜ਼ਾਦ ਕੌਂਸਲਰ ਵਿਜੇ ਲੰਕੇਸ਼ ਜੀ ਤੇ ਰਿਪੂ, ਜਿਨ੍ਹਾਂ ਨੇ ਆਪ ਪਾਰਟੀ ਨੂੰ ਵੋਟ ਪਾਈ, ਉਹ ਵੀ ਪਾਰਟੀ ਤੋਂ ਆਪਦਾ ਜਿਹੜਾ ਵੋਟ ਪਾਈ ਆ ਉਹ ਵਾਪਸ ਲੈਣ ਨੂੰ ਤਿਆਰ ਨੇ। ਨਾ ਤਾਂ ਪ੍ਰਧਾਨ ਸੁਣਦਾ ਜੀ ਇੱਥੇ, ਨਾ ਐਮਐਲਏ ਸਾਹਿਬ ਸੁਣਦੇ ਨੇ, ਨਾ ਕੋਈ। ਦੇਖੋ, ਮੁੱਖ ਮੰਤਰੀ ਸੰਗਰੂਰ ਸ਼ਹਿਰ ਦੇ ਨੇ, ਸੀਐਮ ਸਿਟੀ ਹੈ, ਪਰ ਇੱਥੇ ਕੰਮ ਕੋਈ ਨਹੀਂ ਹੋ ਰਿਹਾ। ਇੱਕ ਵੀ ਕੰਮ ਤੁਸੀਂ ਦੱਸ ਦਿਓ ਸੰਗਰੂਰ ਸੀਐਮ ਸਿਟੀ ਦੇ ਵਿੱਚ। ਅਸੀਂ ਆਪ ਨੂੰ ਵੋਟ ਕਾਹਦੇ ਵਾਸਤੇ ਪਾਈ ਐਮਸੀਆਂ ਨੇ? ਵੀ ਸੰਗਰੂਰ ਦੇ ਕੰਮ ਹੋਣਗੇ, ਪਰ ਸੰਗਰੂਰ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਅੱਜ ਇੰਨੇ ਦੁਖੀ ਹੋ ਗਏ, ਅਸੀਂ ਸਾਰੇ ਐਮਸੀ ਮਤਲਬ ਕਿ ਦੁਖੀ ਹੋ ਕੇ ਆਪ ਪਾਰਟੀ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਹੈ। 7 ਦਿਨ ਦਾ, 30 ਤਰੀਕ ਤੱਕ ਦਾ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਹੈ। ਜਾਂ ਤਾਂ ਉਰੋਂ ਨਗਰ ਕੌਂਸਲ ਦੇ ਪ੍ਰਧਾਨ ਤੋਂ ਅਸਤੀਫਾ ਲੈ ਲਓ ਜਾਂ ਸਾਡੇ 11 ਐਮਸੀਆਂ ਤੋਂ 7 ਤੋਂ ਅਸਤੀਫਾ ਲੈ ਲਓ। ਇਹ ਪਾਰਟੀ ਨੇ ਖੁਦ ਡਿਸੀਜਨ ਲੈਣਾ ਹੈ, ਜੋ ਉਹਨਾਂ ਨੂੰ ਠੀਕ ਲੱਗਦਾ ਉਹ ਕਰਨ, ਪਰ ਅਸੀਂ ਆਪਦੇ ਸ਼ਹਿਰ ਲਈ, ਆਪਦੇ ਵਾਰਡ ਵਾਸਤੇ ਐਦੂ ਉੱਤੇ ਕੁਝ ਕਰ ਨਹੀਂ ਸਕਦੇ। ਅਸੀਂ ਆਪ ਪਾਰਟੀ ਤੋਂ ਸਾਰੇ ਐਮਸੀ ਅਸਤੀਫਾ ਦੇਣ ਨੂੰ ਤਿਆਰ ਹੈ।
ਦੇ ਚੁੱਕੇ ਅਸੀਂ ਅਸਤੀਫਾ, 30 ਤਰੀਕ ਤੱਕ ਦਾ ਟਾਈਮ ਹੈ। ਇਸ ਤੋਂ ਬਾਅਦ ਅਸੀਂ ਇੱਕ ਮੀਟਿੰਗ ਹੋਰ ਕਰਕੇ ਉਹਦੇ ਇਹਨੂੰ ਫਾਈਨਲ ਕਰ ਦਾਂਗੇ।
30 ਤਰੀਕ ਤੱਕ ਦਾ ਅਲਟੀਮੇਟਮ ਆ, ਤੁਹਾਡੀ ਮੰਗ ਇਹ ਆ ਵੀ ਜਾਂ ਤਾਂ ਨਹਿਲ ਤੋਂ ਅਸਤੀਫਾ ਲਓ।
ਹਾਂਜੀ।
ਨਹੀਂ?
ਨਹੀਂ, ਅਸੀਂ 11 ਐਮਸੀ ਅਸਤੀਫਾ ਦੇਣ ਨੂੰ ਤਿਆਰ, ਦੇ ਚੁੱਕੇ ਇਸ ਦਾ ਅਸਤੀਫਾ ਜੀ, ਪਾਰਟੀ ਚੋਂ ਜੀ।
ਨਹੀਂ, ਇਸ ਇਕੱਲੇ ਪ੍ਰਧਾਨ ਦਾ ਦੋਸ਼ ਹੈ ਜਾਂ ਕੋਈ ਹੋਰ ਵੀ ਅੱਗੇ?
ਆਪ ਦੇਖੋ ਜੀ, ਪੋਲੀਟੀਕਲੀ ਉਰੇ ਬਹੁਤ ਗੰਦੀ ਲੜਾਈ ਲੱਗ ਰਹੀ ਹੈ। ਸਾਰੇ ਐਮਐਲਏ ਵਿੱਚ ਦੇਖੋ, ਨਾਮ ਆਪਾਂ ਜਿਹਦਾ ਵੀ ਲਈਏ, ਸਾਰੇ ਪੋਲੀਟੀਕਲ ਜਿੰਨੇ ਵੀ ਲੀਡਰ ਨੇ ਉਹ ਸਾਰੇ ਸੰਗਰੂਰ ਦਾ ਵਿਨਾਸ਼ ਕਰਨ ਤੇ ਲੱਗੇ ਹੋਏ ਨੇ। ਹਰ ਇੱਕ ਐਮਐਲਏ ਨੂੰ ਐ ਵੀ ਮੈਂ ਸੀਟ ਕੱਢਣਾ, ਉਰੇ ਕੋਈ ਕੰਮ ਨਾ ਹੋਵੇ। ਇਸ ਕਰਕੇ ਸੰਗਰੂਰ 'ਚ ਕੋਈ ਕੰਮ ਹੋ ਹੀ ਨਹੀਂ ਰਿਹਾ। ਤੁਸੀਂ ਮੈਨੂੰ ਕਿਤੇ ਵੀ ਦੱਸ ਦਿਓ, ਤੁਸੀਂ ਦੱਸ ਦਿਓ, ਤੁਸੀਂ ਮੀਡੀਆ ਦੇ ਵਿੱਚ ਸਾਰੇ ਸ਼ਹਿਰ 'ਚ ਜਾਂਦੇ ਹੋ, ਕਿਤੇ ਵੀ ਕੋਈ ਕੰਮ ਹੋਇਆ? ਕਿਸੇ ਗਲੀ ਦਾ ਵਰਕ ਆਰਡਰ ਨਹੀਂ ਹੋਇਆ, ਕਿਸੇ ਵੀ ਐਸਟੀਮੇਟ ਹੀ ਨਹੀਂ ਬਣਿਆ ਜੀ, ਅਜੇ ਕੰਮ ਕਿੱਥੋਂ ਹੋਣਗੇ? ਜਿਨ੍ਹਾਂ ਕੰਮਾਂ ਦੇ ਵਰਕ ਆਰਡਰ ਵੀ ਹੋ ਗਏ, ਉਹ ਵੀ ਕੰਮ ਇਹ ਸ਼ੁਰੂ ਨਹੀਂ ਕਰ ਰਹੇ।
ਪ੍ਰਧਾਨ ਜੀ, ਪਾਰਟੀ ਲੈਵਲ ਤੇ ਤੁਸੀਂ ਪੰਜਾਬ ਪ੍ਰਧਾਨ ਅਮਨ ਅਰੋੜਾ ਨੂੰ
ਤਿੰਨ ਵਾਰ ਜੀ ਉਹਨਾਂ ਨੂੰ ਮਿਲੇ ਤੇ ਓਐਸਡੀ ਸਾਹਿਬ ਨੇ, ਉਹਨਾਂ ਨੂੰ ਤਿੰਨ ਵਾਰ ਮਿਲੇ ਜੀ, ਕੁਝ ਵੀ ਨਹੀਂ, ਚੁੱਪ ਨੇ ਜੀ, ਸੁੰਨ ਨੇ। ਇਹਦਾ ਮਤਲਬ ਸਾਰੇ ਲੋਕ ਪਾਰਟੀ ਨੂੰ ਉਰੇ ਖਤਮ ਕਰਨ ਵਾਸਤੇ ਜ਼ੋਰ ਲੱਗ ਰਿਹਾ ਹੈ।
ਕਿਹੜੀ ਓਐਸਡੀ ਨੂੰ? ਸੁਖਬੀਰ ਸਿੰਘ ਨੂੰ।
ਸੁਖਬੀਰ ਜੀ ਨੂੰ ਜੀ। ਅਮਨ ਅਰੋੜਾ ਜੀ ਨੂੰ ਵੀ ਤਿੰਨ ਵਾਰ ਮਿਲੇ ਜੀ।
ਅਸੀਂ ਅੱਜ ਤੋਂ 3 ਮਹੀਨੇ ਪਹਿਲਾਂ ਲਾਲ ਵਿੱਕੀ ਜੀ, ਵਾਰਡ ਨੰਬਰ 23 ਤੋਂ ਮੌਜੂਦਾ ਐਮਸੀ ਹਾਂ ਅਤੇ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਲਾਈ ਸੀ, ਜੂਨੀਅਰ ਵਾਈਸ ਪ੍ਰਧਾਨ ਬਣਾਏ। ਸਾਡੇ ਨਾਲ ਵੀ ਇਹ ਆਪਣੇ ਸੀਨੀਅਰ ਵਾਈਸ ਪ੍ਰਧਾਨ ਦੇ ਹਸਬੈਂਡ ਵੀ ਨੇ। ਸੋ ਅਸੀਂ ਨੇ ਪਾਰਟੀ ਨੂੰ ਇਹ ਨਹੀਂ ਕਿ ਅੱਜ ਅਸੀਂ ਐਟੋ ਟਾਈਮ ਡਿਸੀਜਨ ਲੈ ਲਿਆ। ਸਾਨੂੰ 3 ਮਹੀਨੇ ਲਗਾਤਾਰ ਹੋ ਗਏ ਪਾਰਟੀ ਨੂੰ ਜਾਗਰੂਕ ਕਰਦਿਆਂ ਨੂੰ ਕਿ ਜੀ ਪ੍ਰਧਾਨ ਜੀ ਦੀ ਕਾਰਗੁਜ਼ਾਰੀ ਮਾੜੀ ਹੈ। ਜਿੰਨਾ ਸੰਗਰੂਰ ਵਾਸੀਆਂ ਨੇ ਸਾਨੂੰ ਇੰਨੀਆਂ ਵੋਟਾਂ ਬਹੁਮਤ ਦੇ ਕੇ ਸੰਗਰੂਰ ਦੇ ਐਮਸੀ ਬਣਾਇਆ, ਅੱਜ ਨਗਰ ਕੌਂਸਲ ਸੰਗਰੂਰ ਦਾ ਪ੍ਰਧਾਨ ਬਣਾਇਆ, ਸੋ ਉਹ ਲੋਕਾਂ ਦੇ ਕੰਮ ਨਹੀਂ ਹੋ ਰਹੇ। ਅਸੀਂ ਬਾਰ-ਬਾਰ ਪ੍ਰਧਾਨ ਜੀ ਨੂੰ ਵੀ ਤਿੰਨ ਵਾਰ ਜਾ ਕੇ ਬੇਨਤੀ ਕਰ ਚੁੱਕੇ ਹਾਂ ਅਤੇ ਆਪਣੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆ ਚੁੱਕੇ ਹਾਂ, ਓਐਸਡੀ ਸਾਹਿਬ ਨੂੰ, ਇੱਥੋਂ ਤੱਕ ਕਿ ਅਸੀਂ ਐਮਐਲਏ ਸਾਹਿਬ ਨੂੰ ਜਦੋਂ ਧਿਆਨ 'ਚ ਲਿਆਇਆ, ਉਹ ਵੀ ਸਾਨੂੰ ਬੇਵਸ ਜੇ ਦੇਖਣ ਨੂੰ ਲੱਗੇ ਵੀ ਇਹ ਬੇਵਸ ਨੇ, ਇਹਨਾਂ ਦੀ ਨਹੀਂ ਕੋਈ ਸੁਣਾਈ ਹੋ ਰਹੀ। ਸੋ ਅਸੀਂ ਪਾਰਟੀ ਨੂੰ ਅਤੇ ਹਾਈ ਕਮਾਨ ਨੂੰ ਸਾਰੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਾਂ ਤਾਂ ਨਹਿਲ ਸਾਹਿਬ ਤੋਂ ਅਸਤੀਫਾ ਲਿੱਤਾ ਜਾਵੇ ਜਾਂ ਸਾਡੇ ਜਿੰਨੇ ਵੀ ਅਸੀਂ 9 ਐਮਸੀ ਆ ਪਾਰਟੀ ਦੇ, ਸਾਡੇ ਅਸਤੀਫੇ ਨੇ ਜਿਹੜੇ ਉਹ ਮਨਜ਼ੂਰ ਕੀਤੇ ਜਾਣ। ਦੋ ਸਾਡੇ ਸਾਥੀ ਸੀ ਆਜ਼ਾਦ ਉਮੀਦਵਾਰ, ਜਿਨ੍ਹਾਂ ਨੇ ਨਹਿਲ ਨੂੰ ਵੋਟ ਪਾ ਕੇ ਉਹਨਾਂ ਨੇ ਪ੍ਰਧਾਨ ਬਣਾਇਆ ਸੀ, ਪਰੰਤੂ ਉਹਨਾਂ ਦੀ ਵੀ ਕੋਈ ਸੁਣਾਈ ਨਹੀਂ। ਨਹਿਲ ਸਾਹਿਬ ਸਾਡੀ ਜਾਤੀ ਸ਼ਬਦ ਬੋਲਦੇ ਨੇ ਸਾਡੇ ਪ੍ਰਤੀ, ਸਾਡੇ ਪ੍ਰਧਾਨ ਜੀ ਨੂੰ ਧਮਕੀਆਂ ਦਿੰਦੇ ਨੇ, ਸੀਨੀਅਰ ਵਾਈਸ ਪ੍ਰਧਾਨ ਦੇ ਹਸਬੈਂਡ ਨੂੰ, ਕਿ ਤੁਹਾਨੂੰ ਅਸੀਂ ਪਾਰਟੀ ਚੋਂ ਬਾਹਰ ਕਰ ਦਾਂਗੇ ਜੇ ਕੋਈ ਰੌਲਾ ਪਾਇਆ। ਅਸੀਂ ਸਾਰੇ ਵੀ ਪ੍ਰਧਾਨ ਜੀ ਨੂੰ ਇਹ ਬੇਨਤੀ ਕਰਦੇ ਹਾਂ, ਆਪਣੇ ਪੰਜਾਬ ਪਾਰਟੀ ਪ੍ਰਧਾਨ ਜੀ ਨੂੰ ਅਤੇ ਮੁੱਖ ਮੰਤਰੀ ਸਾਹਿਬ ਨੂੰ, ਕਿ ਤੁਸੀਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਨਹਿਲ ਨੂੰ ਹਟਾ ਦਿਓ ਤਾਂ ਕਿ ਸੰਗਰੂਰ ਦੀ ਜੋ ਸਥਿਤੀ ਅੱਜ ਇੰਨੀ ਮਾੜੀ ਹੋ ਚੁੱਕੀ ਹੈ ਆਪਣੀ ਆਮ ਪਾਰਟੀ ਦੀ, ਉਹ ਸੁਧਰ ਸਕੇ ਆਉਣ ਵਾਲੇ ਦਿਨਾਂ 'ਚ। ਇਸ ਕਰਕੇ ਜੀ ਅਸੀਂ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਹਾਂ ਸਾਰੇ ਅਸੀਂ, ਨਹੀਂ ਤਾਂ 9 ਐਮਸੀ ਅੱਜ ਤੁਹਾਨੂੰ ਪਤਾ 9 ਐਮਸੀ ਇੰਨੇ ਪਰੇਸ਼ਾਨ ਹੋ ਕੇ ਬੈਠੇ ਅਸੀਂ ਕਿ ਸਾਡੀ ਬਿਲਕੁਲ ਨਹੀਂ ਕੋਈ ਪ੍ਰਧਾਨ ਸੁਣਾਈ ਕਰ ਰਿਹਾ। ਜੇ ਅਸੀਂ ਉਸ ਨੂੰ ਕੋਈ ਕੰਮ ਨੂੰ ਕਹਿੰਦੇ ਆ, ਅੱਗੇ ਤੋਂ ਸਾਨੂੰ ਗਾਣੇ ਸੁਣਾਉਣ ਲੱਗ ਜਾਂਦਾ ਹੈ ਜਾਂ ਕੋਈ ਹੋਰ ਕੰਮ ਕਰਨ ਲੱਗ ਜਾਂਦਾ। ਸੋ ਪ੍ਰਧਾਨ ਜੀ ਤੋਂ ਇਹ ਜ਼ਿੰਮੇਵਾਰੀ ਸਾਂਭੀ ਨਹੀਂ ਜਾ ਰਹੀ, ਉਸ ਨੂੰ ਜਲਦ ਤੋਂ ਜਲਦ ਬਰਖਾਸਤ ਕੀਤਾ ਜਾਵੇ ਜਾਂ ਫਿਰ ਭਾਈ ਸਾਡੇ ਜੋ ਅਸਤੀਫੇ ਨੇ ਉਹਨਾਂ ਨੂੰ ਮਨਜ਼ੂਰ ਕਰਕੇ ਸਾਨੂੰ ਪਾਰਟੀ ਨੂੰ ਅਲਵਿਦਾ ਆਖਣਾ ਪਊਗਾ। ਅਸੀਂ ਕੋਈ ਆਪਣੇ 9 ਬੰਦੇ ਆ ਜਿਹੜੇ ਉਹ ਅਸੀਂ ਆਪਣੇ ਤਰੀਕੇ ਨਾਲ ਐਮਸੀ ਪੁਣੇ ਤੋਂ ਕੰਮ ਕਰਵਾਵਾਂਗੇ ਜੀ। ਫਿਰ ਆਉਣ ਵਾਲੇ ਦਿਨਾਂ ਤੇ ਇਹ ਸਾਡਾ ਇੱਕ ਤਿੱਖਾ ਸੰਦੇਸ਼ ਹੈ ਜੀ, ਇਸ ਨੂੰ ਕਿਸੇ ਵੀ ਹਲਕੇ 'ਚ ਨਾ ਲੈ ਜੇ ਪਾਰਟੀ।
ਅਸਤੀਫਾ ਪਾਰਟੀ ਤੋਂ ਦੋਗੇ ਜਾਂ ਐਮਸੀ?
ਨਹੀਂ, ਪਾਰਟੀ ਤੋਂ ਅਸਤੀਫਾ ਦਵਾਂਗੇ ਜੀ, ਪਾਰਟੀ ਤੋਂ ਅਸਤੀਫਾ ਦਵਾਂਗੇ। ਲੋਕਾਂ ਨੇ ਸਾਨੂੰ ਇੰਨਾ ਮਾਣ ਦਿੱਤਾ, ਦੇਖੋ ਹਜ਼ਾਰ ਹਜ਼ਾਰ ਵੋਟ ਲੈ ਕੇ ਆਏ ਅਸੀਂ। ਮੈਂ 350 ਵੋਟ ਨਾਲ ਜਿੱਤਿਆ, ਸਾਡੇ ਪ੍ਰਧਾਨ ਜੀ 400 ਵੋਟ ਨਾਲ ਜਿੱਤੇ ਨੇ, ਕੋਈ 500 600 ਪੁਰੀ ਸਾਹਿਬ ਜਿੱਤੇ ਨੇ। ਫਿਰ ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਡਾ ਸਾਥ ਦਿਓ ਵੀ। ਇਸ ਕਰਕੇ ਪਾਰਟੀ ਪ੍ਰਧਾਨ ਨੂੰ ਬੇਨਤੀ ਹੈ ਕਿ ਪਾਰਟੀ ਪ੍ਰਧਾਨ ਜੀ, ਸੰਗਰੂਰ ਤੁਹਾਡੇ ਨਾਲ 10 ਕਿਲੋਮੀਟਰ ਦੂਰ ਤੇ ਹੈ, ਸੰਗਰੂਰ ਵੱਲ ਧਿਆਨ ਦਿਓ। ਇਸ ਬੰਦੇ ਤੋਂ ਕੋਈ ਕੰਮ ਨਹੀਂ ਹੋ ਰਿਹਾ। ਆਪਾਂ ਨੇ 5 ਮਹੀਨੇ ਦੀ ਕਾਰਗੁਜ਼ਾਰੀ ਦੇਖ ਲਈ, ਇਸ ਕਰਕੇ ਇਸ ਦਾ ਅਸਤੀਫਾ ਦਿੱਤਾ ਜਾਵੇ ਜੀ।
ਉਹ ਤਾਂ ਫੇਸਬੁੱਕ ਤੇ ਪਾ ਕੇ ਕਾਫੀ ਫੋਟੋਆਂ ਸ਼ੋਅ ਕਰਦੇ ਆ ਵੀ ਅਸੀਂ ਬਹੁਤ ਕੰਮ ਕਰ ਰਹੇ।
ਦੇਖੋ ਬਾਈ ਜੀ, ਫੇਸਬੁੱਕ ਤੇ ਉਸ ਦੇ ਨਾਲ ਕੋਈ ਐਮਸੀ ਅੱਜ ਤੱਕ ਤੁਸੀਂ ਦੇਖਿਆ ਸ਼ਹਿਰ ਦੇ? ਤੁਸੀਂ ਆਪ ਮੀਡੀਆ ਦੇ ਅੱਜ ਸ਼ਹਿਰ ਦੀ ਗਲੀਆਂ 'ਚ ਵਗ ਜਾਓ, ਵਾਰਡਾਂ ਦੇ ਵਿੱਚ ਵਗ ਜਾਓ, ਬਿਲਕੁਲ ਮੱਛਰ ਮੱਖੀ ਔਰ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ। ਆਪਣੇ ਪੂਰਾ ਸੀਵਰੇਜ ਸਿਸਟਮ ਅੱਜ ਸੰਗਰੂਰ ਦਾ ਫੇਲ ਹੋ ਚੁੱਕਾ। ਇੱਥੋਂ ਤੱਕ ਕਿ ਸੰਗਰੂਰ ਦੀ ਆ ਜੋ ਆਪਣੀ ਮਸ਼ੀਨਰੀ ਹੈ ਨਾ, ਉਹ ਵੀ ਬਿਲਕੁਲ ਕੰਡਮ ਖੜੀ ਹੈ, ਖਰਾਬ ਖੜੀ ਹੈ, ਕਿਸੇ ਦਾ ਬੈਰਿੰਗ ਟੁੱਟਿਆ, ਹਲਕੇ ਹਲਕੇ ਕੰਮ ਨੇ, ਜਿਸ ਦੇ ਕਰਕੇ ਸੰਗਰੂਰ ਦਾ ਸੱਤਿਆਨਾਸ਼ ਹੋ ਰਿਹਾ।
ਕੀ ਲੱਗਦਾ ਕਿਉਂ ਪ੍ਰਧਾਨ ਵੱਲੋਂ ਇਦਾਂ ਕੀਤਾ ਜਾ ਰਿਹਾ? ਕੀ ਕਿਸੇ ਹੋਰ ਲੀਡਰ ਦੀ ਸ਼ਾਇਦ ਉੱਤੇ ਕੀਤਾ ਜਾ ਰਿਹਾ?
ਦੇਖੋ ਜੀ, ਪ੍ਰਧਾਨ ਜੀ ਸਾਨੂੰ ਸਪਸ਼ਟ ਲਫ਼ਜ਼ਾਂ 'ਚ ਤਾਂ ਇਹ ਵੀ ਕਹਿ ਚੁੱਕੇ ਨੇ, ਕਹਿੰਦਾ ਆਮ ਆਦਮੀ ਪਾਰਟੀ ਦੁਬਾਰਾ ਨਹੀਂ ਆਉਂਦੀ। ਦੇਖੋ ਪ੍ਰਧਾਨ ਜੀ ਪਤਾ ਨਹੀਂ ਮੈਂ ਕਹਿੰਦਾ ਜੀ ਪ੍ਰਧਾਨ ਜੀ ਬਿਲਕੁਲ ਕਹਿ ਰਹੇ ਸਾਡੇ ਸਾਹਮਣੇ, ਅਸੀਂ ਇਹ 9 ਬੰਦੇ ਕਹੇ ਬੈਠੇ ਆ ਜੀ।
ਗੱਲ ਕਹਿ ਰਹੇ ਹੋ।
ਪ੍ਰਧਾਨ ਜੀ ਤਾਂ ਅਸੀਂ ਪਾਰਟੀ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਕੁਝ ਉਜਾਗਰ ਕਰਾਵਾਂਗੇ ਜੀ। ਪ੍ਰਧਾਨ ਜੀ ਸਾਨੂੰ ਕੀ ਕੁਝ ਕਹਿੰਦੇ ਨੇ ਨਹੀਂ ਦੱਸਾਂਗੇ ਜੀ।
ਹੁਣੀ ਦੱਸ ਦਿਓ।
ਅਸਲ ਤਾਂ ਜੀ ਹੁਣ ਤੱਕ ਨਹੀਂ ਕੱਟੇ ਗਏ, ਇਸ ਕਰਕੇ ਨਾ ਤਾਂ ਪ੍ਰਧਾਨ ਜੀ ਨੂੰ ਕੋਈ ਤਜਰਬਾ ਹੈ ਤੇ ਨਾ ਹੀ ਇਹਨੂੰ ਕੋਈ ਪੜ੍ਹਨਾ ਲਿਖਣਾ ਆਉਂਦਾ ਹੈ। ਬਿਲਕੁਲ ਜ਼ੀਰੋ, ਇਹਦੀ ਮਤਲਬ ਪਰਫਾਰਮੈਂਸ ਜ਼ੀਰੋ ਹੈ। ਇਹਨੂੰ ਕਿਸੇ ਕੰਮ ਦਾ ਕੋਈ ਕਿਸੇ ਕਿਸਮ ਦਾ ਕੋਈ ਤਜਰਬਾ ਨਹੀਂ ਹੈ। ਸੀਵਰ ਹੈ ਉਹ ਹੋ ਰਿਹਾ ਹੈ, ਵਾਟਰ ਪਾਣੀ ਹੈ ਜਿਹੜਾ ਪੀਣ ਵਾਲਾ ਉਹ ਮਿਕਸ ਹੋ ਕੇ ਘਰਾਂ ਦੇ ਵਿੱਚ ਜਾ ਰਿਹਾ, ਜਿਹਦੇ ਕਰਕੇ ਸਾਰੇ ਸ਼ਹਿਰ ਦੇ ਲੋਕ ਬਿਮਾਰ ਹੋ ਰਹੇ ਨੇ, ਬਿਮਾਰੀ ਫੈਲਣ ਦਾ ਡਰ ਹੈ। ਜੇ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਤੁਸੀਂ ਸ਼ਹਿਰ 'ਚ ਦੇਖਿਓ, ਇਦੋਂ ਵੀ ਬਹੁਤ ਬੁਰਾ ਹਾਲ ਹੈ ਜਿਹੜਾ ਹੋਊਗਾ। ਇਸ ਕਰਕੇ ਸਾਡੀ ਇੱਕੋ ਹੀ ਮੰਗ ਹੈ ਵੀ ਜਾਂ ਤਾਂ ਭੁਪਿੰਦਰ ਸਿੰਘ ਤੋਂ ਅਸਤੀਫਾ ਦਿੱਤਾ ਜਾਵੇ, ਨਹੀਂ ਅਸੀਂ 9 ਦੇ 9 ਐਮਸੀ ਇੱਥੇ ਬੈਠੇ, ਦੋ ਸਾਡੇ ਨਾਲ ਮਤਲਬ ਦੂਸਰੇ 11 ਬੰਦੇ ਆ, ਅਸੀਂ ਆਪਦੇ ਅਸਤੀਫੇ ਪਾਰਟੀ ਪ੍ਰਧਾਨ ਨੂੰ ਵੀ ਭੇਜ ਚੁੱਕੇ ਹਾਂ ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਭੇਜ ਚੁੱਕੇ ਹਾਂ ਔਰ 30 ਤਰੀਕ ਤੱਕ ਅਸੀਂ ਇਹਨਾਂ ਨੂੰ ਸਮਾਂ ਪਾਰਟੀ ਨੂੰ ਦਿੱਤਾ ਹੈ ਵੀ 30 ਤੱਕ ਸਾਡੀ ਜੇ ਕੋਈ ਸੁਣਵਾਈ ਹੁੰਦੀ ਹੈ ਠੀਕ ਹੈ, ਨਹੀਂ ਸਾਡੇ ਅਸਤੀਫੇ ਪ੍ਰਮਾਣ।
ਤੁਸੀਂ ਕਹਿ ਰਹੇ ਹੋ ਪ੍ਰਧਾਨ ਅਨਪੜ੍ਹ ਹੈ, ਪੜ੍ਹਿਆ ਲਿਖਿਆ ਨਹੀਂ ਹੈਗਾ।
ਹਾਂਜੀ।
ਪਰ ਤੁਹਾਡੀ ਸਪੋਰਟ ਨਾਲ ਹੀ ਉਹ ਪ੍ਰਧਾਨ ਦੀ ਕੁਰਸੀ ਦੇ ਉੱਤੇ ਬੈਠਾ ਹੈ। ਕੀ ਤੁਹਾਨੂੰ ਉਸ ਸਮੇਂ ਨਹੀਂ ਪਤਾ ਸੀ ਵੀ ਪ੍ਰਧਾਨ ਅਨਪੜ੍ਹ ਹੈ?
ਜੇ ਸਾਨੂੰ ਪਤਾ ਹੁੰਦਾ ਫਿਰ ਆਹ ਪ੍ਰੈਸ ਕਾਨਫਰੰਸ ਕਿਉਂ ਕਰਦੇ ਅਸੀਂ ਜੀ, ਜੇ ਪਤਾ ਹੁੰਦਾ ਸਾਨੂੰ।
ਪਹਿਲਾਂ ਨਹੀਂ ਪਤਾ ਲੱਗਿਆ।
ਕਿਸੇ ਕਿਸਮ ਦਾ ਪਤਾ ਹੀ ਨਹੀਂ ਆਇਆ ਨੂੰ।
ਪ੍ਰਧਾਨ ਜੀ, ਕੋਈ ਸਿਆਸੀ ਲੀਡਰਾਂ ਦੀ ਖਹਿਬਾਜ਼ੀ ਤਾਂ ਨਹੀਂ?
ਇਹ ਮਿਲੀ ਭੁਗਤ ਹੈ ਜੀ ਸਾਰੀ ਇੱਥੇ ਜਿਹੜੀ ਹੋ ਰਹੀ ਹੈ ਨਾ ਸ਼ਹਿਰ ਸੰਗਰੂਰ 'ਚ, ਸਾਰੀ ਮਿਲੀ ਭੁਗਤ ਨਾਲ ਸਾਰਾ ਕੰਮ ਹੋ ਰਿਹਾ, ਕਿਉਂਕਿ ਤੁਸੀਂ ਆਹ ਸ਼ਹਿਰ ਦਾ ਹਾਲ ਦੇਖੋ ਜਾ ਕੇ, ਕਿੱਡੇ ਕਿੱਡੇ ਖੱਡੇ ਪਏ ਹੋਏ ਨੇ।
ਸੰਗਰੂਰ ਨੂੰ ਸੱਤਿਆਨਾਸ਼ ਕਰਨ ਲਈ ਸਾਰੇ ਵੱਡੇ ਲੀਡਰ ਵਿੱਚ ਨੇ, ਸਾਰੇ ਵੱਡੇ ਲੀਡਰ, ਸਾਰੇ ਵੱਡੇ ਲੀਡਰ ਇਹਨੂੰ ਸੰਗਰੂਰ ਨੂੰ ਖਤਮ ਕਰਕੇ।
ਸਾਰੀ ਸਾਰੀ
ਇਹਦੇ ਵਿੱਚ
ਸਾਰੀ ਮਸ਼ੀਨਰੀ ਵੈਂਟੀਲੇਟਰ
ਤੁਸੀਂ ਨਾਮ ਲਾਓ ਨਾ ਕਿਸੇ ਲੀਡਰ ਦਾ, ਵੱਡੇ ਲੀਡਰ ਦਾ।
ਸਾਰੀ ਮਸ਼ੀਨਰੀ ਵੈਂਟੀਲੇਟਰ ਤੇ ਆਪ ਖੁਦ ਪਈ ਬਿਮਾਰ ਪਈ ਹੈ, ਮਸ਼ੀਨਰੀ ਵੀ ਬਿਮਾਰ ਪਈ ਹੈ।
ਸਰਪੰਚ ਜੀ, ਜੋ ਸਿਆਸਤ ਸੰਗਰੂਰ ਤੇ ਚੱਲ ਰਹੀ ਹੈ, ਕਹਿ ਰਹੇ ਨੇ ਕਿ ਸੰਗਰੂਰ ਤੇ ਸੁਨਾਮ ਦੀ ਸਿਆਸਤ ਹੈ, ਕਿਉਂਕਿ ਪ੍ਰਧਾਨ ਕਹਿੰਦੇ ਨੇ ਪਾਰਟੀ ਪ੍ਰਧਾਨ ਪੰਜਾਬ ਵੱਲੋਂ ਅਮਨ ਅਰੋੜਾ ਵੱਲੋਂ ਲਗਾਇਆ ਗਿਆ ਹੈ ਤੇ ਉਹਦੀ ਵਿਧਾਇਕਾ ਦੇ ਨਾਲ ਬਣਦੀ ਨਹੀਂ, ਸ਼ਾਇਦ ਇਸੇ ਕਰਕੇ ਜਿਹੜਾ ਕੰਮ ਨੇ ਉਹ ਹੋ ਰਿਹਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਬਾਕੀ ਸੱਚਾਈ ਹੈ?
ਅਸੀਂ ਪਾਰਟੀ ਪ੍ਰਧਾਨ ਨੂੰ ਤਿੰਨ ਵਾਰੀ, ਚਾਰ ਵਾਰੀ ਜਾ ਕੇ ਮਿਲ ਚੁੱਕੇ ਹਾਂ ਜੀ।
ਕੀ ਕਿਹਾ ਗਿਆ ਤੁਹਾਨੂੰ?
ਸਾਨੂੰ ਉਹ ਬਸ ਕੀ ਕਹੀਏ, ਮੁੰਡਾ ਦੇ ਕੇ ਤੋਰ ਦਿੰਦੇ ਨੇ, ਤੁਹਾਨੂੰ ਹਫ਼ਤੇ ਬਾਅਦ ਡਿਸੀਜਨ ਦੱਸਾਂਗੇ ਜੀ। ਕੋਈ ਸਾਨੂੰ ਡਿਸੀਜਨ ਹੁਣ ਤੱਕ ਉਹਨਾਂ ਨੇ ਕੋਈ ਨਹੀਂ ਦਿੱਤਾ ਤੇ ਇਸ ਕਰਕੇ ਅਸੀਂ ਤਾਂ ਸਮਝਾਂਗੇ ਵੀ ਇਹ ਜਿਹੜੀ ਸਿਆਸਤ ਆ ਸਾਰੀ ਸੁਨਾਮ ਤੋਂ ਚੱਲ ਰਹੀ ਹੈ।
ਪ੍ਰਧਾਨ ਜੀ, ਵੱਡੇ ਲੀਡਰ ਕਿਹੜੇ ਨੇ?
ਵੱਡੇ ਲੀਡਰ ਇੱਥੇ ਤਿੰਨ ਚਾਰ ਨੇ ਜੀ। ਸੀਐਮ ਸਿਟੀ ਦਾ ਮੁੱਖ ਮੰਤਰੀ, ਸੀਐਮ ਸਿਟੀ ਸੰਗਰੂਰ ਦਾ ਹੈ।
ਇੱਕ ਹਫ਼ਤੇ ਦਾ ਟਾਈਮ ਦਿਓ ਜੀ, ਤੁਹਾਨੂੰ ਸਾਰਾ ਦੱਸਾਂਗੇ ਵੀ ਸੰਗਰੂਰ ਨੂੰ ਕਿਉਂ ਖਤਮ ਕਰ ਰਹੇ ਨੇ, ਕਿਹਦੇ ਵਾਸਤੇ ਇਹ ਸੀਟ ਕਲੀਅਰ ਕਰ ਰਹੇ ਨੇ, ਆਪ ਦੀ ਸੀਟ ਖਤਮ ਕਰਕੇ ਕਿਹੜੀ ਪਾਰਟੀ ਨੂੰ ਇਹ ਸੀਟ ਜਿਤਾਉਣਾ ਚਾਹੁੰਦੇ ਨੇ।
ਅਮਨ ਅਰੋੜਾ ਜੀ।
ਜਾਂ ਤੁਹਾਡੇ ਨਾਲ ਅਗਲੀ ਮੀਟਿੰਗ ਕਰਾਂਗੇ 30 ਤਰੀਕ ਨੂੰ, ਤੁਹਾਨੂੰ ਉੱਦੇ ਦੱਸਾਂਗੇ ਵੀ ਕਿਸ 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 ਲੀਡਰ ਵਾਸਤੇ ਸੀਟ ਤਿਆਰ ਕਰ ਰਹੇ ਨੇ, ਕਿਹਨੂੰ ਸੀਟ ਦੇਣੀ ਹੈ ਇਹ।
ਅਗਰ ਤੁਹਾਡਾ ਕਹਿਣਾ ਮੰਨ ਲਿਆ ਜਾਂਦਾ ਹੈ, ਫਿਰ ਵੀ ਦੱਸੋਗੇ ਕਿਹੜੇ ਕਿਹੜੇ ਲੀਡਰ ਵਾਸਤੇ ਸੀਟ ਖਾਲੀ ਹੈ?
ਦੇਖੋ ਜੀ, ਸਾਨੂੰ ਤਾਂ ਸੰਗਰੂਰ ਦੇ ਵਿਕਾਸ ਵਾਸਤੇ ਅਸੀਂ ਅੱਜ ਉਰੇ ਬੈਠੇ ਆਂ, ਆਪਦੇ ਵਾਰਡ ਵਾਸਤੇ ਬੈਠੇ ਆਂ, ਸ਼ਹਿਰ ਵਾਸਤੇ ਬੈਠੇ ਆਂ। ਜੇ ਸੰਗਰੂਰ ਸ਼ਹਿਰ ਦੇ ਕੰਮ ਹੁੰਦੇ ਨੇ ਜਾਂ ਸਾਰਾ ਕੰਮ ਠੀਕ ਹੁੰਦਾ ਹੈ, ਫਿਰ ਸਾਨੂੰ ਕੀ ਲੋੜ ਹੈ ਜੇ ਅਸੀਂ ਚੁੱਪ ਕਰ ਜਾਂਗੇ?
ਬੱਬੂ ਜੀ, ਅੱਜ ਦੂਸਰੀ ਵਾਰ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ। ਪਹਿਲਾਂ ਵੀ ਇੱਕ ਵਾਰ ਕੀਤੀ ਸੀ ਕਿ ਸਾਡੇ ਕੰਮ ਨਹੀਂ ਹੋ ਰਹੇ, ਸੀਵਰੇਜ ਦੀ ਸਮੱਸਿਆ ਲੱਗਾ, ਅੱਜ ਦੁਬਾਰਾ ਫੇਰ ਪ੍ਰੈਸ ਕਾਨਫਰੰਸ।
ਕੰਮਾਂ ਦੀ ਤਾਂ ਜੀ ਉਰੇ ਕੋਈ ਗੱਲ ਹੀ ਨਹੀਂ ਜੀ। ਤੁਸੀਂ ਚਾਹੇ ਕਮੇਟੀ 'ਚ ਵਗ ਜਾਓ, ਕਿਤੇ ਵਗ ਜਾਓ, ਕਿਸੇ ਲੀਡਰ ਨੂੰ ਮਿਲ ਲਓ, ਕੰਮ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ ਵੀ ਕੋਈ ਕੰਮ ਕਰਾਣਾ ਹੈ। ਤੁਸੀਂ ਕਿਸੇ ਪੀਏ ਨਾਲ ਵੀ ਗੱਲ ਕਰ ਲਓਗੇ ਨਾ ਵੀ ਜੇ ਮੇਰਾ ਕੰਮ ਹੋਇਆ ਪਿਆ ਤੁਸੀਂ ਕਹਿ ਦਿਓ, ਉਹਨਾਂ ਦੇ ਕੋਈ ਅਸਰ ਨਹੀਂ। ਕੰਮ ਨਾਲ ਤਾਂ ਕੋਈ ਮਤਲਬ ਹੀ ਨਹੀਂ ਕਿਸੇ ਨੂੰ।
ਭੇਜ ਤੇ
ਕਰ ਲੈਣ ਜੀ ਸਾਨੂੰ ਜੀ, ਐਦੂ ਵੱਧ ਬੇਇੱਜ਼ਤੀ ਸਾਡੀ ਕੀ ਹੋਊਗੀ ਜੀ? ਸਾਡੇ ਵਾਰਡ 'ਚ ਸਾਡੇ ਕੰਮ ਹੀ ਨਹੀਂ ਹੁੰਦੇ ਜੀ।
ਪਠਾਨ ਮਾਜਰੇ ਨੇ ਕਿਹਾ ਸੀ ਕਿ ਚੌਕੀਦਾਰ ਦੀ ਬਦਲੀ ਨਹੀਂ ਕਰਾ ਸਕਦਾ ਕੋਈ। ਇਹ ਸਹੀ ਗੱਲ ਨਹੀਂ ਇਹਨਾਂ ਦਾ ਮੰਤਰੀ।
ਇਹੀ ਹਾਲ ਹੈ ਜੀ।
ਇਹੀ ਹਾਲ ਹੈ ਜੀ, ਉਦੋਂ ਵੀ ਬੁਰਾ ਹਾਲ ਹੈ ਜੀ ਉਰੇ ਤਾਂ।
ਤਾਰਾ ਜੀ ਬੋਲੋ ਜੀ ਹੁਣ ਤੁਸੀਂ, ਤਾਰਾ ਜੀ ਬੋਲਣਗੇ ਜੀ।
ਕੋਠੀ ਦੇ ਮੂਹਰੇ ਵੱਟ ਰੱਖਿਆ ਗਿਆ, ਡੀਸੀ ਰੋਡ ਹੈ ਜਾਂ ਸ਼ਹਿਰ ਦੀਆਂ ਸੜਕਾਂ ਤੇ ਕੋਈ ਕੰਮ ਸ਼ੁਰੂ ਹੋਇਆਗਾ ਵੀ ਤੁਹਾਡੇ ਵਾਰਡ ਦੇ ਕੀ ਹਾਲ?
ਸਾਡੇ ਵਾਰਡਾਂ ਦਾ ਤਾਂ ਜੀ ਬਿਲਕੁਲ ਇੰਨਾ ਕੁ ਮਾੜਾ ਹਾਲ ਆ, ਸਾਡੇ ਵਾਰਡਾਂ ਦਾ ਤਾਂ ਜੀ ਇੰਨਾ ਕੁ ਮਾੜਾ ਹਾਲ ਆ। ਅਸੀਂ ਆਜ਼ਾਦ ਜਿੱਤੇ ਸੀਗੇ, ਸਾਨੂੰ ਲੋਕਾਂ ਨੇ ਵੋਟਾਂ ਪਾਈਆਂ, ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਐਮਸੀ ਬਣਾਇਆ।
ਐਮਸੀ ਬਣਨ ਤੋਂ ਬਾਅਦ ਸਰਕਾਰ ਨੇ ਸਾਡੇ ਤੱਕ ਪਹੁੰਚ ਕੀਤੀ। ਪਹੁੰਚ ਕਰਨ ਤੋਂ ਬਾਅਦ ਅਸੀਂ ਮਹੀਨਾ 15 ਦਿਨ ਆਪਦੇ ਮਹੱਲਿਆਂ ਨਾਲ ਮੀਟਿੰਗਾਂ ਕੀਤੀਆਂ। ਉਸ ਤੋਂ ਬਾਅਦ ਅਸੀਂ ਪਾਰਟੀ ਜੁਆਇਨ ਕੀਤੀ। ਪਾਰਟੀ ਜੁਆਇਨ ਕਰਨ ਤੋਂ ਬਾਅਦ ਸਾਡੇ ਨੂੰ ਇੱਕ ਭਰੋਸਾ ਦਿੱਤਾ ਸੀ ਸਰਕਾਰ ਨੇ ਵੀ ਜਿਹੜੇ ਤੁਹਾਡੇ ਕੰਮ ਨੇ ਪਹਿਲ ਦੇ ਆਧਾਰ ਤੇ ਹੋਣਗੇ। ਅਸੀਂ ਅੱਜ ਆਮ ਪਾਰਟੀ ਦੀ ਜਿਹੜੀ ਹੈਗੀ ਹੈ ਸਰਕਾਰ, ਉਹਦਾ ਹਿੱਸਾ ਗੇ। ਮੌਜੂਦਾ ਸਰਕਾਰ ਦੇ ਅਸੀਂ ਕੌਂਸਲਰ ਹਾਂ। ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਸਾਨੂੰ ਆ ਜਿਹੜਾ ਕੀ ਕਹਿੰਦੇ ਨੇ ਆਹ ਐਮਸੀ ਤਾਂ ਸਾਡੇ ਮਹੱਲੇ ਵਾਲਿਆਂ ਨੇ ਬਣਾਤਾ ਵੋਟਾਂ ਪਾ ਕੇ, ਤੇ ਜਦੋਂ ਦੇ ਸਰਕਾਰ ਚ ਆਏ ਆ, ਸਰਕਾਰ ਨੇ ਸਾਨੂੰ ਜੀ ਆਹ ਗਲੀਆਂ ਦੇ ਵਿੱਚ ਜਿਹੜੇ ਕੰਮ ਕਰਦੇ ਹੁੰਦੇ ਨੇਗੇ, ਜਿਹੜੇ ਸੀਵਰੇਜ ਮੈਨ ਹੋ ਗਏ ਜਾਂ ਆਹ ਛਟੀਆਂ ਨਾਲ ਸਾਫ਼ ਕਰਦੇ ਨੇ, ਸਾਨੂੰ ਇਹ ਬਣਾਤਾ। ਸਾਡੀ ਤਰੱਕੀ ਕਰਤੀ, ਸਾਡੀ ਤਰੱਕੀ ਹੋ ਗਈ ਜੀ ਸਰਕਾਰ ਦੇ ਵਿੱਚ। ਠੀਕ ਹੈ ਨਾ ਜੀ? ਆਹ ਤੁਸੀਂ ਦੇਖ ਲਓ ਆਹ ਹਾਲ ਨੇ ਸਾਡੇ। ਇਹ ਕੱਲ ਦੀ ਹੈ ਜੀ, ਇਹ ਕੱਲ ਦੀ ਹੈਗੀ। ਸਾਡੇ ਕੋਈ ਸਫਾਈ ਕਰਮਚਾਰੀ ਨਹੀਂ ਆਉਂਦਾ, ਸਾਡੇ ਕੋਈ ਸਫਾਈ ਕਰਮਚਾਰੀ ਨਹੀਂ ਲੱਗਿਆ ਹੋਇਆ ਹੈਗਾ। ਇਹ ਸਾਡੇ ਹਾਲ ਨੇ ਮੁਹੱਲੇ ਦੇ ਵੀ ਸਾਨੂੰ ਆਪ ਗਲੀਆਂ ਨਾਲੀਆਂ ਆਪ ਕਰਨੀਆਂ ਪੈਂਦੀਆਂ ਨੇ। ਜਦੋਂ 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 ਕਿ ਸਰਕਾਰ ਦੇ ਨੁਮਾਇੰਦੇ ਅਸੀਂ ਵਿੱਚ ਬੈਠੇ ਆਂਗੇ, ਐਮਸੀ ਆਂਗੇ, ਕੋਈ ਇਹ ਨਹੀਂ ਹੈਗਾ ਵੀ ਬਾਹਰੋਂ ਆਂਗੇ, ਆਜ਼ਾਦ ਜਿੱਤ ਕੇ ਅਸੀਂ ਸਰਕਾਰ ਵਿੱਚ ਆਇਆ। ਹੁਣ ਗੱਲ ਮੈਂ ਇੰਨੀ ਕੁ ਕਰਨਾ ਚਾਹੁੰਦਾ ਵੀ ਅਸੀਂ ਜਦੋਂ ਮੈਂ ਪਹਿਲਾਂ ਸੀਗਾ, ਜਦੋਂ ਪਾਰਟੀ 'ਚ ਨਹੀਂ ਸੀ ਹੈਗਾ, ਉਦੋਂ ਕੀ ਹੁੰਦਾ ਸੀ? ਮੈਂ ਡਮਰੂ ਵਜਾਉਂਦਾ ਸੀ। ਸਰਕਾਰ ਨੇ ਕਿਹਾ ਭਾਈ ਤੂੰ ਡਮਰੂ ਰੱਖ ਦੇ, ਤੇਰੇ ਕੰਮ ਹੋਣਗੇ। ਮੈਂ ਡਮਰੂ ਰੱਖਤਾ, ਪਰ ਡਮਰੂ ਰੱਖਣ ਤੋਂ ਬਾਅਦ ਵੀ ਮੇਰੇ ਕੰਮ ਨਹੀਂ ਹੋ ਰਹੇ। ਮੈਂ ਗਲੀਆਂ ਨਾਲੀਆਂ ਆਪ ਮਾਰ ਦਾਂਗਾ, ਸਾਫ਼ ਕਰ ਦਾਂਗਾ। ਉਹ ਤੋਂ ਬਾਅਦ ਜੀ ਅਸੀਂ ਜਿਹੜੀ ਮੈਂ ਗੱਲ ਕਰਾਂ ਉੱਪਰਲੇ ਲੈਵਲ ਤੇ ਵੀ ਅਮਨ ਅਰੋੜਾ ਜੀ ਆ, ਭਗਵੰਤ ਮਾਨ ਦੇ ਓਐਸਡੀਓ ਸੁੱਖੀ ਜੀ, ਚੇਅਰਮੈਨ ਨੇ ਸਾਡੇ ਭਰਾ, ਉਹਨਾਂ ਨਾਲ ਅਸੀਂ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਤਿੰਨ ਤਿੰਨ ਚਾਰ ਚਾਰ ਵਾਰੀ ਵੀ ਸਾਡੇ ਕੰਮ ਕਰਾ ਦਿਓ। ਸਾਡੇ ਪ੍ਰਧਾਨ ਨੇ ਮਹਿਲ ਜੀ, ਉਹਨਾਂ ਨਾਲ ਅਸੀਂ ਕਿੰਨੀਆਂ ਮੀਟਿੰਗਾਂ ਕਰ ਲਈਆਂ ਵੀ ਭਾਈ ਸਾਡੇ ਕੰਮ ਕਰ ਦਿਓ। ਜੇ ਅਸੀਂ ਧੱਕੇ ਨਾਲ ਰੌਲਾ ਰੂਲਾ ਪਾ ਕੇ ਮੈਂ ਦੋ ਚਾਰ ਬੰਦੇ ਬੁਲਾ ਵੀ ਲੈਣਾ, ਤਾਂ ਨਾਲ ਦੀ ਨਾਲ ਉਹਨੂੰ ਫੋਨ ਮਾਰ ਕੇ ਪਿੱਛੇ ਬੁਲਾ ਲਿਆ ਜਾਂਦਾ ਵੀ ਪ੍ਰਧਾਨ ਜੀ ਨੇ ਕਿਹਾਗਾ ਵੀ ਸਾਡੇ ਮਹੱਲੇ 'ਚ ਆ ਜਾ, ਇੱਧਰ ਆ ਜਾ। ਇੱਕ ਤਾਂ ਹੁੰਦਾ ਸੀਗਾ ਵੀ ਕੰਮ ਅਸੀਂ ਜਿਹੜਾ ਕਮੇਟੀ ਨਹੀਂ ਬਣੀ ਸੀ, ਮੈਂ 30 ਲਾਈਟਾਂ ਲਵਾਣੀਆਂ ਪ੍ਰਸ਼ਾਸਨ ਤੋਂ। ਜਦੋਂ ਦੇ ਅਸੀਂ ਐਮਸੀ ਬਣੇ, ਸਾਡੇ ਕੋਈ ਦੋ ਲਾਈਟਾਂ ਨਹੀਂ ਲਾ ਕੇ ਗਿਆ ਹੈਗਾ। ਇਹ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਸਾਨੂੰ ਕਿਹਾ ਜਾਂਦਾ ਇਹ ਤਾਂ ਐਸਸੀ ਨੇ, ਐਸਸੀ ਬੀਸੀ ਨੇ, ਠੀਕ ਹੈ ਜੀ, ਇਹਨਾਂ ਨੂੰ ਤਾਂ ਸਾਨੂੰ ਲੋੜ ਨਹੀਂ ਹੈਗੀ। ਜਦੋਂ ਵੋਟ ਪਵਾਉਣੀ ਸੀ ਭੁਪਿੰਦਰ ਜੀ ਨੇ, ਜਦੋਂ ਵੋਟ ਪਵਾਉਣੀ ਸੀ ਅਮਨ ਅਰੋੜਾ ਜੀ ਨੇ, ਜਦੋਂ ਇਹਨਾਂ ਨੇ ਸਰਕਾਰ ਬਣਾਉਣੀ ਸੀ, ਉਦੋਂ ਸਾਡੇ ਤੱਕ ਪਹੁੰਚ ਕੀਤੀ। ਅੱਜ ਸਾਡੇ ਕੰਮ ਨਹੀਂ ਹੋ ਰਹੇ, ਅਸੀਂ ਇਹਨਾਂ ਤੱਕ ਪਹੁੰਚ ਕਰ ਰਹੇ ਹਾਂ, ਫਿਰ ਵੀ ਸਾਡੇ ਕੰਮ ਨਹੀਂ ਹੋ ਰਹੇ, ਤਾਂ ਸਾਨੂੰ ਇਹਦੀ ਸਰਕਾਰ ਦਾ ਕੀ ਫਾਇਦਾ? ਮੈਂ ਤਾਂ ਸਾਫ਼ ਔਰ ਸਾਫ਼ ਇਹਨਾਂ ਨੂੰ ਬੇਨਤੀ ਕਰਦਾਂਗਾ। ਇੱਕ ਗੱਲ ਹੋਰ ਵੀ ਹੋਈ ਸੀ ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਜੇ ਤੁਸੀਂ ਧਰਨੇ ਲਾ ਲਓਗੇ, ਪਾਰਟੀ ਨੂੰ ਛੱਡ ਦੋਗੇ, ਧਰਨੇ ਲਾ ਲਓਗੇ, ਫਿਰ ਕਿਹੜਾ ਤੁਹਾਡੇ ਕੰਮ ਹੋ ਜਾਣਗੇ? ਜਦੋਂ ਮੀਡੀਆ ਹੈਗਾ, ਲੋਕਤੰਤਰ ਹੈ, ਸਾਨੂੰ ਅਧਿਕਾਰ ਆ। ਅਸੀਂ ਪਹਿਲਾਂ ਸਰਕਾਰਾਂ ਬਣੀਆਂ ਨੇ ਵੀ ਧਰਨੇ ਲਾ ਲਾ ਕੇ ਜਿਹੜੇ ਹੈਗੇ ਨੇ ਸਰਕਾਰਾਂ ਬਣੀਆਂ ਨੇ। ਜੇ ਸਾਡੇ ਕੱਲ ਨੂੰ ਪ੍ਰਸ਼ਾਸਨ ਕੰਮ ਨਹੀਂ ਕਰੂਗਾ, ਅਸੀਂ ਉਹਦੇ ਬਾਹਰ 'ਚ ਬੈਠਾਂਗੇ। ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ ਸਾਡੇ ਸਰਕਾਰ ਨੂੰ ਕਹੇ ਤੋਂ ਕੰਮ ਨਹੀਂ ਸੀ ਹੋ ਰਹੇ, ਕੱਲ ਨੂੰ ਅਸੀਂ ਜੇ ਧਰਨਾ ਲਾਵਾਂਗੇ ਸਰਕਾਰ ਨੂੰ ਅਲਵਿਦਾ ਕਹਿ ਕੇ, ਇਹਨਾਂ ਨੇ ਜਮੀ ਸਾਡੇ ਕੰਮ ਬੰਦ ਕਰ ਦੇਣੇ ਨੇ। ਅਸੀਂ ਚਾਹੇ ਆਪਦੇ ਮੁਹੱਲੇ ਲਈ, ਆਪਦੇ ਸ਼ਹਿਰ ਦੇ ਲਈ ਲੱਗੇ ਹੋਇਆ, ਅਸੀਂ ਆਪਦੇ ਲਈ ਜਾਂਦੇ ਤਾਂ ਅਸੀਂ ਚੁੱਪ ਕਰਕੇ ਮੂੰਹ ਤੇ ਚੇਪੀਆਂ ਲਾ ਕੇ, ਅੱਖਾਂ ਤੇ ਪੱਟੀ ਬੰਨ੍ਹ ਕੇ ਬਹਿ ਜਾਂਦੇ, ਪਰ ਅਸੀਂ ਉਹ ਨਹੀਂ ਕਰਦੇ।
ਅਸੀਂ ਚਾਹੇ ਸਰਕਾਰ ਦੇ ਵਿੱਚ ਹਾਂ, ਫਿਰ ਵੀ ਜਿੱਥੇ ਗਲਤ ਹੁੰਦਾ ਅਸੀਂ ਬੋਲਦੇ ਹਾਂ ਔਰ ਬੋਲਾਂਗੇ। ਇਹ ਸਾਡਾ ਉਹ ਰਾਈਟ ਨਹੀਂ ਹੈਗਾ ਵੀ ਜੇ ਆਪਾਂ ਸਰਕਾਰ ਦੇ ਵਿੱਚ ਬਾਗੇ ਤਾਂ ਚੁੱਪ ਕਰਕੇ ਬਹਿ ਜਾਈਏ। ਅਸੀਂ ਸ਼ਹਿਰ ਦੇ ਲਈ ਲੱਗੇ ਹੋਵਾਂਗੇ। ਅਗਰ ਸਾਨੂੰ ਅਸੀਂ ਕਹਿ ਦਈਏ ਅਸਤੀਫੇ ਅਸੀਂ ਨੇ ਭੇਜਤੇ ਜੀ ਲਿਖ ਕੇ, ਅਸੀਂ ਜਿਹੜਾ ਇਕੱਲਾ ਸਰਕਾਰ ਨੂੰ ਅਸਤੀਫੇ ਦੇ ਰਹੇ ਹਾਂ ਜੀ। ਆਹ ਜਿਹੜਾ ਐਮਸੀ ਸਾਨੂੰ ਸਾਡੇ ਮਹੱਲੇ ਵਾਲੇ ਨੇ ਬਣਾਇਆ ਵੋਟਾਂ ਪਾ ਕੇ, ਇਹਨਾਂ ਦਾ ਅਸੀਂ ਮਾਣ ਰੱਖਾਂਗੇ, ਇਹਨਾਂ ਦੇ ਲਈ ਅਸੀਂ ਕੰਮ ਕਰ ਰਹੇ ਹਾਂ। ਜੇ ਕਮੇਟੀ ਨਹੀਂ ਕਰੂ, ਅਸੀਂ ਖੁਦ ਕਰਾਂਗੇ, ਪਰ ਅਸੀਂ ਆਪਣੇ ਮਹੱਲੇ ਵਾਲਿਆਂ ਨੂੰ ਨਾਰਾਜ਼ ਨਹੀਂ ਹੋਣ ਦੇਵਾਂਗੇ ਜੀ।
ਕੁੱਲ ਮਿਲਾ ਕੇ ਪ੍ਰਧਾਨ ਜੀ, ਮੋਟੀ ਗੱਲ।